ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਇੱਕ ਬੂਰੀ ਨਸਲ ਦੀ ਬੂਰੇ ਰੰਗ ਦੇ ਵਿੱਚ ਤੁਹਾਨੂੰ ਮੱਝ ਦਿਖਾਉਣ ਲੱਗਿਆ। ਬੜੀ ਡਿਮਾਂਡ ਹੁੰਦੀ ਹੈ ਬੂਰੀਆਂ ਕੱਟਾਂ ਦੀ ਤੇ ਬੂਰੇ ਮੱਝਾਂ ਦੀ। ਜੇ ਆਪਾਂ ਕਹੀਏ ਵੀ ਦੀਵਾ ਲਾ ਕੇ ਲੱਭਣ ਚੱਲ ਪਈਏ ਤਾਂ ਬੜੀ ਸੌ ਪੰਜਾਹ ਘਰ ਚੋਂ ਇੱਕ ਅੱਧੀ ਬੂਰੀ ਕੱਟੀ ਮੱਝ ਮਿਲਦੀ ਹੈ ਨਾ। ਤੇ ਮੱਝ ਤੁਹਾਨੂੰ ਬੂਰੀ ਵੀ ਦਿਖਾਉਣੀ ਤੇ ਮੱਝ ਵੀ ਚੰਗੇ ਦੁੱਧ ਵਾਲੀ ਹੈ, ਕੁਆਲਿਟੀ ਬੜੀ ਚੰਗੀ ਹੈ ਨਾ। ਘਰੇਲੂ ਮੱਝ ਆ ਬਾਈ ਦੀ, ਕੋਈ ਵਪਾਰ ਦਾ ਕੰਮ ਨਹੀਂ। ਬਾਕੀ ਜੋ ਜਾਣਕਾਰੀ ਹੋ ਮਾਲਕ ਸਾਂਝੀ ਕਰ ਦੇਣਗੇ ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ, ਠੀਕ ਆ। ਸੋ ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ ਨਾਮ ਕੀ ਆਪਣਾ?
ਰਮਨਜੀਤ ਹੈ ਜੀ।
ਰਮਨਜੀਤ, ਪਿੰਡ ਘੁੰਨਸ ਆ ਗਿਆ, ਤਹਿਸੀਲ ਤਪਾ ਲੱਗ ਗਈ ਤੇ ਜ਼ਿਲ੍ਹਾ ਬਰਨਾਲਾ ਆ ਗਿਆ।
ਪਿੰਡ ਘੁੰਨਸ ਜੀ, ਤਹਿਸੀਲ ਤਪਾ ਜੀ, ਜ਼ਿਲ੍ਹਾ ਬਰਨਾਲਾ ਜੀ।
ਬਰਨਾਲੇ ਤੋਂ ਕਿੰਨੀ ਕੁ ਦੂਰ ਆ ਗਿਆ ਆਪਣਾ ਪਿੰਡ? ਹੋਊ ਦਸ ਬਾਰਾਂ ਕਿਲੋਮੀਟਰ, ਇਧਰੋਂ ਅੱਠ ਦਸ ਕੀ ਕਿਲੋਮੀਟਰ ਤਪੇ ਤੋਂ ਹੋਊਗਾ ਨਾ।
ਦਸ ਕੁ, ਹਾਂ ਜੀ, ਦਸ ਕੁ ਤਪੇ ਤੋਂ, ਹਾਂ ਜੀ।
ਤਪੇ ਤੋਂ ਬਰਨਾਲੇ ਦੇ ਵਿਚਕਾਰ ਘੁੰਨਸ ਪਿੰਡ ਵੱਡਾ ਹੀ ਆ ਗਿਆ ਮਿੱਤਰੋ। ਤੇ ਬਾਈ ਮੋਬਾਈਲ ਨੰਬਰ ਕਿੰਨਾ ਆਪਣਾ?
ਅਠਾਨਵੇਂ ਸੱਤ ਸੌ ਛਿਹੱਤਰ ਸਤਾਸੀ ਅੱਠ ਸੌ ਚੁਰੰਜਾ।
ਹਾਂਜੀ, ਇਹ ਬਾਈ ਦਾ ਸੰਪਰਕ ਨੰਬਰ ਹੈ। ਜਿਹੜੀ ਮੱਝ ਵੇਚਣੀ ਆਪਾਂ ਘਰ ਦੀ ਹੈ, ਕੋਈ ਵਪਾਰ ਦਾ ਕੰਮ ਤਾਂ ਨਹੀਂਗਾ?
ਨਾ ਜੀ, ਵਪਾਰ ਦਾ ਨਹੀਂ, ਘਰ ਦੀ ਉਹ ਹੈ ਜੀ ਮੈਂ।
ਘਰ ਦੀ ਹੈਗੀ। ਤੇ ਜੇ ਆਪਾਂ ਗੱਲ ਕਰੀਏ ਬਾਈ, ਇਹ ਸੂਆ ਹੁਣ ਕਿਹੜਾ ਸੂੰਦੀ ਆ?
ਸੂਆ ਇਹ ਬਈ ਹੁਣ ਦੋ ਸੂਏ ਆ ਮੈਂ, ਦੂਜਾ ਸੂਣਾ।
ਦੂਜਾ ਸੂਣਾ ਨੇ ਤੇ ਸੂਣ ਦੇ ਕਹਿ ਕੇ ਦਿਨ ਬਾਕੀ ਪੈ ਗਏ?
ਹਾਂ, ਸੂਣ ਦੇ ਇਹਦੇ ਰਹਿੰਦੇ ਦਸ ਦਿਨ ਪਏ ਨੇ ਹਜੇ।
ਦਸ ਦਿਨ ਬਾਕੀ ਪਿਆ। ਅੱਜ ਆਪਾਂ ਮੰਨ ਕੇ ਵੀ ਤੇਈ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਅਗਲੀ ਤਿੰਨ ਤੱਕ ਇਹ ਦਿਨ ਲੈ ਦਸ ਦਿਨ ਲੈ ਜੂਗੀ।
ਹਾਂਜੀ,
ਤੇ ਪਹਿਲੇ ਇਸ ਦੁੱਧ ਕਿੰਨਾ ਕੁ ਪਾਇਆ ਵਾ ਇਹਦਾ?
ਪਹਿਲੇ ਸੂਏ ਬਾਈ ਹੈਗਾ ਸੀ ਤੇਰਾਂ ਲੀਟਰ ਦੁੱਧ ਸੀ ਇਹਦੇ ਥੱਲੇ।
ਤੇਰਾਂ ਲੀਟਰ।
ਹਾਂ
ਹੁਣ ਵੀ ਚੌਦਾਂ ਤੋਂ ਪੰਦਰਾਂ ਦਾ ਆਰਾਮ ਨਾਲ ਪਾ ਦੂ ਨਾ।
ਹਾਂ ਜੀ, ਹਾਂ ਹਾਂ, ਤੋਰ ਕੇ ਦਿਖਾ ਦਿੰਦੇ ਹਾਂ।
ਤੇ ਤੋਰ ਕੇ ਦਿਖਾਈਏ ਮਾੜੀ ਮੱਝ ਆਪਾਂ। ਤੇ ਮੱਝ ਦਾ ਵਜਨ ਪੂਰਾ ਫੁੱਲ ਆਇਆ ਤੇ ਲਗਭਗ ਢਾਂਚਾ ਨੀਲੀ ਰਾਵੀ ਵਾਲੇ ਆ ਗਿਆ। ਹਾਲਾਂਕਿ ਅੱਖਾਂ ਕਾਲੀਆਂ ਨੇ ਤੇ ਲਾਲੀ ਬੂਰੀ ਕਹਿ ਸਕਦੇ ਆਪਾਂ, ਪਰ ਜਿਹੜਾ ਬਣਤਰ ਸਰੀਰ ਦੀ ਬਹੁਤ ਬਾਕਮਾਲ ਆਪਾਂ ਕਹਿ ਸੋਹਣੀ ਕਹਿ ਸਕਦੇ ਹੈਗੇ। ਬਾਕੀ ਬਾਈ ਦੀ ਜਿਹੜੀ ਸਾਂਭ ਆ ਉਹ ਤੁਹਾਨੂੰ ਦੱਸਦੀ ਬੜੀ ਗੌਰ ਨਾਲ ਸਾਂਭੀ ਹੋਈ ਹੈਗੀ। ਮੱਝ ਦਾ ਵਜਨ ਤੁਸੀਂ ਇੱਥੋਂ ਦੇਖ ਸਕਦੇ ਹੋਗੇ ਵੀ ਬਹੁਤ ਟਾਵਾਂ ਤੁਹਾਨੂੰ ਮੱਝਾਂ ਇੰਨੇ ਵਜਨ ਦੇ ਵਿੱਚ ਹੀ ਨਾ ਮਿਲਣਗੀਆਂ ਤੁਹਾਨੂੰ ਹਨਾ। ਢਾਂਚਾ ਪੂਰਾ ਖੁੱਲਾ ਮੱਝ ਦਾ। ਤੇ ਟਿਕਾਈ ਨਾਲ ਲੈ ਚਲੀ ਵੀਰੇ, ਤਿਲਕ ਤੁਲਕ ਨਾ ਜਾਵੇ ਨਾ, ਥੋੜਾ ਮੈਥੋਂ ਡਰਦੀ ਆ।
ਕੋਈ ਨਹੀਂ, ਕੋਈ
ਇੱਥੋਂ ਦੇਖ ਸਕਦੇ ਹੋਗੇ ਹਾਈਟ ਹੈ ਮੀਡੀਅਮ 'ਚ ਆ। ਇੱਥੋਂ ਤੁਹਾਨੂੰ ਨੇੜੇ ਹੋ ਕੇ ਦਿਖਾ ਥੋੜਾ, ਤੁਹਾਨੂੰ ਪਤਾ ਘਰੇਲੂ ਪਸ਼ੂ ਜਦੋਂ ਆਪਾਂ ਆਉਣਾ ਬਾਹਰਲਾ ਬੰਦਾ ਨਾ ਉਹ ਭਰਾ ਮੰਨ ਜਾਂਦਾ। ਤੇ ਬਾਕੀ ਥਣਾਂ ਦੀ ਜਿਹੜੀ ਬਣਤਰ ਹੈ, ਗੈਪ ਸਾਇਆ ਉਹ ਬਹੁਤ ਸੋਹਣਾ ਹੈਗਾ, ਵਜਨ ਚੰਗਾ ਹੈਗਾ। ਚੌਦਾਂ ਪੰਦਰਾਂ ਕਿਲੋ ਤੋਂ ਆਰਾਮ ਨਾਲ ਪਾ ਦੂ। ਬਾਈ ਫਿਰ ਮੁੱਲ ਮੱਲ ਆਪਾਂ ਕਿੰਨਾ ਕਰਨਾ ਦਾ, ਮੁੱਲ ਕਿੰਨੇ ਕਰਾਂਗੇ?
ਹੈ ਜੀ।
ਮੁੱਲ
ਮੁੱਲ ਇਹਦਾ ਜੀ ਕਰ ਲਾਂਗੇ ਫੋਨ ਤੇ ਰੇਟ ਤੇ।
ਫੋਨ ਤੇ ਕਰਨਾ, ਠੀਕ ਆ।
ਹਾਂ,
ਤੇ ਸਿੰਗਾਂ ਸੁਣੇ ਮੰਤਰ ਵੀ ਸੁਣੇ, ਸਾਰਾ ਸਟਰਕਚਰ ਤੁਸੀਂ ਦੇ ਦਿਓ। ਨੀਲੀ ਰਾਵੀ ਨਾਲ ਮੈਚ ਕਰਦਾ। ਹਾਲਾਂਕਿ ਜੇ ਤੁਸੀਂ ਤੇ ਆਪਾਂ ਸੀਮਨ ਨੀਲੀ ਰਾਵੀ ਦਾ ਟੀਕਾ ਭਰਾ ਲਈਏ ਤਾਂ ਬੱਚੇ ਵਧੀਆ ਲੈ ਸਕਦੇ ਹੈਗੇ। ਟੀਕਾ ਤਾਂ ਨਹੀਂ ਪਤਾ ਕਿਹੜਾ ਭਰਾਇਆ ਬਈ ਆਪਾਂ ਧਿਆਨ ਚ ਪਤਾ ਨਹੀਂ, ਠੀਕ ਹੈ।
ਟੀਕੇ ਦਾ ਨਹੀਂ ਪਤਾ ਯਾਰ।
ਮਾੜੇ ਇੱਧਰ ਨੂੰ ਘੁਮਾਇਆ ਮੱਝ ਨੂੰ, ਦੁਬਾਰਾ ਦਿਖਾ ਦਈਏ ਆਪਾਂ ਤੁਹਾਨੂੰ। ਇੱਥੋਂ ਜਿਹੜੀ ਥਣਾਂ ਦੀ ਬਣਤਰ ਦੇਖ ਸਕਦੇ ਹੋ ਨਾ। ਹਜੇ ਦਸ ਦਿਨ ਬਾਕੀ ਪਏ ਨੇਗੇ, ਦਸਾਂ ਦਿਨਾਂ ਤੱਕ ਬਹੁਤ ਸੋਹਣੀ ਤਿਆਰ ਹੋ ਜਾਊਗੀ। ਤੇ ਬਾਕੀ ਵੀਰ ਜਿਹੜਾ ਮੁੱਲ ਉਹ ਫੋਨ ਤੇ ਕਰਨਗੇ। ਪਿੰਡ ਘੁੰਨਸ ਆ ਗਿਆ, ਤਹਿਸੀਲ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ। ਬਾਈ ਮੋਬਾਈਲ ਨੰਬਰ ਆਪਣਾ ਇੱਕ ਵਾਰੀ ਫੇਰ ਬੋਲ ਦਿਓ।
ਹੈ ਜੀ, ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਛਿਹੱਤਰ ਸਤਾਸੀ ਅੱਠ ਸੌ ਚੁਰੰਜਾ।
ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ। ਹੂੰ ਠੀਕ ਆ, ਇਹ ਬਾਈ ਦਾ ਸੰਪਰਕ ਨੰਬਰ ਹੈ। ਸੋ ਅੱਜ ਦੀ ਇਹ ਘਰੇਲੂ ਵੀਡੀਓ ਸੀ ਬੂਰੀ ਮੱਝ ਦੀ। ਸੋ ਜਿਹੜੇ ਭਰਾ ਨੂੰ ਪਸੰਦ ਆਈ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।